ਉੱਥੇ ਜੰਜ ਘਰ ਦੇ ਬਾਹਰ ਸੌਂਦੀ ਸੀ ਭੈਣ। ਉੱਥੇ ਬੜਾ ਕੁਛ ਭੈਣ ਨੂੰ ਬਰਦਾਸ਼ਤ ਕਰਨਾ ਪਿਆ, ਬੜੀ ਭੈਣ ਦੇ ਨਾਲ ਉੱਥੇ ਜ਼ਿਆਦਤੀ ਵੀ ਹੁੰਦੀ ਰਹੀ। ਸਾਡੇ ਕੋਲੇ ਆ ਕੇ ਵੀ ਇਹ ਭੈਣ ਨੇ ਕਰੀਬ ਛੇ ਕੁ ਮਹੀਨੇ ਜ਼ਰੂਰ ਇਹ ਅਪਸੈਟ ਸੀਗੀ, ਬਾਹਲੀ ਸੋਝੀ ਨਹੀਂ ਸੀਗੀ। ਛੇ ਕੁ ਮਹੀਨਿਆਂ ਬਾਅਦ ਇਹ ਭੈਣ ਜਦੋਂ ਠੀਕ ਹੋਣ ਲੱਗ ਗਈ ਤੇ ਉਸ ਤੋਂ ਬਾਅਦ ਇਹ ਭੈਣ ਨੇ ਸੇਵਾ ਕਰਨੀ ਸ਼ੁਰੂ ਕਰਤੀ। ਸਾਡੇ ਕੋਲੇ ਜਿਹੜੇ ਡਿਸੇਬਲ ਬੱਚੇ ਆ ਉਹਨਾਂ ਦੀ ਸੰਭਾਲ ਕਰਦੀ ਆ। ਜਿਹੜੀ ਸਾਡੀ ਇੱਕ ਧੀ ਆ ਸੁਖਮਨ, ਤੇ ਉਹ ਬੱਚੀ ਮੰਦਬੁੱਧੀ ਆ, ਉਹਨੂੰ ਮਾਂ ਵਾਂਗ ਸਾਂਭਦੀ ਰਹੀ ਤੇ ਉਹਨਾਂ ਨੇ ਧੱਕੇ ਨਾਲ ਇੱਕ ਤਰਫਾ ਤਲਾਕ ਦਿੱਤਾ। ਇੱਕ ਬੇਟਾ ਵੀ ਇਹਦੇ ਅੱਠ ਸਾਲ ਦਾ, ਉਹਨੂੰ ਵੀ ਨਹੀਂ ਮਿਲਣ ਦਿੰਦੇ, ਨਾ ਇਹਨੂੰ ਘਰੇ ਵਾੜਦੇ ਆ ਤੇ ਨਾ ਇਹ ਪੇਕੀ ਜਾਂਦੀ ਆ। ਇਹਨੂੰ ਬਥੇਰਾ ਕਹਿੰਦੇ ਪੇਕੀ ਚਲੀ ਜਾ ਆਪਦੇ, ਉੱਥੇ ਵੀ ਨਹੀਂ ਜਾਂਦੀ। ਕਹਿੰਦੀ ਮੈਂ ਇੱਥੇ ਹੀ ਰਹਿਣਾ ਜਿੱਥੇ ਮੈਂ ਵਿਆਹ ਕੇ ਆਈ ਆ। ਤੇ ਉਹ ਜਿਹੜੇ ਸੋਝੀ ਰੱਖਦੇ ਸੀ, ਜਿਨ੍ਹਾਂ ਨੂੰ ਸੋਝੀ ਸੀਗੀ, ਉਹਨਾਂ ਨੇ ਸੋਝੀ ਤੋਂ ਕੰਮ ਹੀ ਨਹੀਂ ਲਿਆ, ਤੇ ਜਿਹਨੂੰ ਸੋਝੀ ਨਹੀਂ ਸੀਗੀ ਉਹਨੂੰ ਫਿਰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਈਆਂ। ਧੰਨਵਾਦ ਆ ਅੱਜ ਇਹਨਾਂ ਦੇ ਚਾਚਾ ਜੀ ਤੇ ਅੱਜ ਇਹਨਾਂ ਦੇ ਫੁੱਫੜ ਜੀ ਇੱਥੋਂ ਸਾਡੇ ਕੋਲੋਂ ਲੈਣ ਆਏ ਨੇ। ਬਹੁਤ ਮਨ ਨੂੰ ਚੰਗਾ ਲੱਗਿਆ ਕਿਉਂਕਿ ਕੁਲਵਿੰਦਰ ਭੈਣ ਬਹੁਤ ਕਹਿੰਦੀ ਰਹਿੰਦੀ ਸੀ ਵੀ ਵੀਰੇ ਮੈਂ ਜਾਣਾ ਘਰੇ। ਇਹ ਦੋ ਸਾਲਾਂ ਦੇ ਵਿੱਚ ਵਿੱਚ ਹੀ ਭੈਣ ਠੀਕ ਹੋ ਕੇ, ਬਿਲਕੁਲ ਤੰਦਰੁਸਤ ਹੋ ਕੇ ਆਪਣੇ ਘਰ, ਆਪਣੇ ਪਰਿਵਾਰ 'ਚ ਵਾਪਸ ਚੱਲੀ ਆ। ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਭੈਣ ਸਾਡੀ ਕੁਲਵਿੰਦਰ ਕੌਰ, ਤੇ ਕੁਲਵਿੰਦਰ ਕੌਰ ਭੈਣ ਦੀਆਂ ਪਹਿਲਾਂ ਉਹ ਤਸਵੀਰਾਂ ਦੇਖੋ ਜਿਸ ਦਿਨ ਇਹ ਭੈਣ ਸਾਡੇ ਕੋਲ ਆਈ ਸੀ ਤੇ ਉਦੋਂ ਕੀ ਹਾਲਾਤ ਸੀ ਤੇ ਕੀ ਕਹਿਣ ਕਹਿਣਾ ਸੀ ਉਹਨਾਂ ਵੀਰਾਂ ਦਾ ਜਿਹੜੇ ਭੈਣ ਨੂੰ ਛੱਡਣ ਆਏ ਸੀ। ਤੇ ਅੱਜ ਇਹ ਭੈਣ ਆਪਣੇ ਘਰੇ ਚੱਲੀ ਆ ਵਾਪਸ। ਅੱਜ ਇਹਦੇ ਚਾਚਾ ਜੀ ਤੇ ਅੱਜ ਇਹਦੇ ਫੁੱਫੜ ਜੀ ਇਹਨੂੰ ਲੈਣ ਵਾਸਤੇ ਆਏ ਨੇ ਤੇ ਅੱਜ ਇਹ ਭੈਣ ਆਪਣੇ ਪਰਿਵਾਰ ਦੇ ਵਿੱਚ ਵਾਪਸ ਜਾ ਰਹੀ ਆ। ਇਸ ਭੈਣ ਨੂੰ ਸਾਡੇ ਕੋਲੇ ਆਈ ਨੂੰ ਕਰੀਬ ਦੋ ਸਾਲ ਤੋਂ ਪਲੱਸ ਸਮਾਂ ਹੋ ਚੱਲਿਆ ਤੇ ਅੱਜ ਇਹ ਭੈਣ ਦੋ ਸਾਲਾਂ ਬਾਅਦ ਆਪਣੇ ਘਰ ਚੱਲੀ ਆ। ਪੂਰੀ ਵੀਡੀਓ ਦੇਖਿਓ, ਜਿਹੜੀ ਸਾਰੀ ਗੱਲ ਸੁਣਿਓ ਪਹਿਲਾਂ।
ਲਖਵਿੰਦਰ ਸਿੰਘ।
ਕਿੱਥੇ ਹੋ ਤੁਸੀਂ?
ਮੇਰਾ ਪਿੰਡ ਮੁਖਲਿਆਣਾ, ਡਿਸਟ੍ਰਿਕਟ ਹੁਸ਼ਿਆਰਪੁਰ।
ਮੇਰਾ ਪਿੰਡ ਮੇਰਾ ਪਿੰਡ ਤਾਜੋਵਾਲ ਜੀ, ਡਿਸਟ੍ਰਿਕਟ ਹੁਸ਼ਿਆਰਪੁਰ।
ਠੀਕ ਹੈ ਵੀਰੇ, ਕਿਵੇਂ ਆਉਣਾ ਹੋਇਆ ਵੀਰੇ ਇੱਥੇ?
ਇੱਕ ਆ ਬੀਬੀ ਸੀ ਜੀ ਸਾਡੇ ਪਿੰਡ, ਤੇ ਇੱਦਾਂ ਕੋਈ ਦੋ ਤਿੰਨ ਸਾਲ ਤੋਂ ਇੱਦਾਂ ਫਿਰ ਤੁਰ ਰਹੀ ਸੀ।
ਹਾਂਜੀ।
ਇਹਦੇ ਕੋਈ ਦਿਮਾਗੀ ਪਰੇਸ਼ਾਨੀ ਬਹੁਤ ਹੋ ਗਈ ਉਹ ਆ। ਹੁਣ ਛੇ ਕੁ ਮਹੀਨੇ ਤੋਂ ਬਹੁਤ ਬਾਹਲੀ ਜ਼ਿਆਦਾ ਹੋ ਗਈ ਸੀ ਤੇ ਇਹਨੂੰ ਇੱਥੇ ਲੈ ਕੇ ਆਏ ਆ ਜੀ।
ਕੀ ਪ੍ਰੋਬਲਮ ਆ ਰਹੀ ਹੈ ਵੀਰ ਨੂੰ?
ਪ੍ਰੋਬਲਮ ਇਹਦੇ ਦਿਮਾਗ 'ਚ ਬਸ ਇੱਦਾਂ ਹੀ ਖਰਾਬੀ ਜ਼ਿਆਦਾ ਹੋ ਗਈ, ਛੇ ਮਹੀਨੇ ਤੋਂ ਜ਼ਿਆਦਾ ਹੋ ਗਈ ਹੈ। ਪਹਿਲਾਂ ਤਾਂ ਚਲੋ ਠੀਕ ਸੀ, ਨਹਾ ਧੋ ਲੈਂਦੀ ਸੀ, ਹੁਣ ਤਾਂ ਛੇ ਮਹੀਨੇ ਤੋਂ ਬਿਲਕੁਲ ਨਹਾ ਧੋ ਨਹੀਂ ਰਹੀ ਹੈ।
ਪਰਿਵਾਰ ਵੀਰੇ ਇਹਨਾਂ ਦਾ?
ਹਾਂਜੀ, ਪਰਿਵਾਰ ਦੇ ਵਿੱਚ ਇਹਦਾ ਤਲਾਕ ਹੋ ਚੁੱਕਾ,
ਪਰਿਵਾਰ? ਠੀਕ ਹੈ।
ਅਦਾਲਤੀ ਤਲਾਕ ਹੋ ਚੁੱਕਾ ਵਾ।
ਤੁਸੀਂ ਕੀ ਲੱਗਦੇ ਹੋ ਇਹਦੇ?
ਮੈਂ ਪਿੰਡੋਂ ਮੈਂ ਸਮਾਜ ਸੇਵੀ ਹਾਂ, ਪਿੰਡੋਂ ਹੀ ਹਾਂ, ਮੈਂਬਰ ਪੰਚਾਇਤ ਦਾ ਸਾਰਿਆਂ ਮੈਂ। ਤਲਾਕ ਉਹਨਾਂ ਦੀ ਆਪਣੀ ਮਿਸਟੇਕ ਸੀ, ਜਿੱਦਾਂ ਇਹ ਇੱਦਾਂ ਹੋ ਗਈ ਆ। ਪਹਿਲਾਂ ਦਵਾਈ ਦਵਾਈ ਖਾਣ ਤੋਂ ਵੀ ਵੈਸੇ ਉਹਨੇ ਕੇਅਰ ਬਹੁਤ ਕੀਤੀ ਇਹਦੀ, ਦਵਾਈਆਂ ਲੈ ਕੇ ਦਿੰਦੇ ਰਹੇ, ਪਰ ਇਹਨੂੰ ਵਹਿਮ ਪੈਂਦਾ ਪੈਂਦਾ ਵਹਿਮ ਪੈ ਗਿਆ ਇਹਨੂੰ ਬਸ।
ਇਹ ਜ- ਜਿਹੜੇ ਪਿੰਡ ਬਈ ਤੁਸੀਂ ਉਹ ਪਿੰਡ ਤੋਂ?
ਮੈਂ ਉਸ ਪਿੰਡ ਤੋਂ।
ਠੀਕ ਹੈ ਜੀ।
ਘਰ ਵਾਲਾ ਕਾਹਤੋਂ ਤੇਰੇ ਤੋਂ ਅੱਡ ਹੋ ਗਿਆ?
ਪਤਾ ਨਹੀਂ ਉਹਨੂੰ ਕੀ ਹੋਇਆ ਸੀ, ਐਵੇਂ ਬੇਵਜ੍ਹਾ ਤੋਂ ਕੁੱਟਦਾ ਰਹਿੰਦਾ ਸੀ। ਅਸੀਂ ਮੈਂ ਕਿਹਾ ਮੈਂ ਉਸ ਘਰ 'ਚ ਮੈਂ ਕਿਹੜਾ ਗੁਲਾਮੀ ਕਰ ਸਕਦੀ ਹਾਂ। ਹਾਈ ਕੋਰਟ ਦਾ ਆਉਂਦਾ ਸੀ ਕਿ ਹਾਈ ਕੋਰਟ ਦਾ ਸੀ, ਨਹੀਂ ਆਉਂਦਾ।
ਇਹ ਭੈਣ ਪਿਛਲੇ ਕਈ ਸਾਲਾਂ ਤੋਂ ਸੜਕਾਂ ਤੇ ਰਹਿੰਦੀ ਆ। ਸਹੁਰਿਆਂ ਨਾਲ ਗੱਲ ਕੀਤੀ ਵੀਰੇ ਉਹਨਾਂ ਨੇ ਜਾ ਕੇ, ਜਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਤਾਜੋਵਾਲ ਵਿਆਹੀ ਆ, ਉਹਨਾਂ ਨੇ ਕਾਗਜ਼ ਫੜਾਤਾ ਕੱਢ ਕੇ, ਕੋਰਟ ਦਾ ਆਰਡਰ ਆ ਵੀ ਸਾਡਾ ਤਲਾਕ ਹੋਇਆ ਹੋਇਆ ਵਾ। ਪੇਕਿਆਂ ਨਾਲ ਗੱਲ ਕੀਤੀ ਆ, ਉਹ ਕਹਿੰਦੇ ਮਾਂ-ਬਾਪ ਮਰੇ ਹੋਏ ਆ, ਭਰਾ ਦੁਬਈ ਗਿਆ ਹੋਇਆ ਵਾ, ਭੈਣ ਵੀ ਠੀਕ ਨਹੀਂ ਹੈਗੀ, ਵੀ ਉੱਥੇ ਕੋਈ ਸਾਂਭ ਨਹੀਂ ਸਕਦਾ ਇਹਨੂੰ। ਤੇ ਜਿਹੜੀ ਗੱਲ ਵੀਰੇ ਉਹਨਾਂ ਨੇ ਆ ਕੇ ਦੱਸੀ ਹੈ ਵੀ ਇਸ ਭੈਣ ਦੀ ਇੱਜ਼ਤ ਰੋਜ਼ ਤਾਰ-ਤਾਰ ਕਰਦੇ ਸੀ ਉੱਥੇ ਲੋਕ, ਸੜਕਾਂ ਤੇ ਰਹਿੰਦੀ, ਦਰ ਦਰ ਦੀਆਂ ਠੋਕਰਾਂ ਖਾਂਦੀ, ਕਿਤੇ ਫੁੱਟਪਾਥ ਤੇ ਸੌਂਦੀ, ਕਿਤੇ ਦੁਕਾਨ ਦੇ ਮੂਹਰੇ ਬਣੇ ਥੜੇ ਤੇ ਸੌਂਦੀ, ਕਿਤੇ ਕਿਵੇਂ। ਆ ਭੈਣ ਦੇ ਸਿਰ ਦੇ ਵਿੱਚ ਗੁੱਛਾ ਬਣਿਆ ਹੋਇਆ ਜਟਾਵਾਂ ਦਾ ਭੈਣ ਦੇ ਹਾਲਾਤਾਂ ਨੂੰ ਬਿਆਨ ਕਰਦਾ। ਆਪਣੇ ਪੁੱਤ ਦੇ ਆਸ-ਪਾਸ ਘੁੰਮਦੀ ਹੋਈ ਹਰ ਰੋਜ਼ ਆਪਣੀ ਇੱਜ਼ਤ ਨਾਲ ਖਿਲਵਾੜ ਹੁੰਦਿਆਂ ਦੇਖਦੀ। ਇੰਨਾ ਵੀ ਸੋਝੀ ਨਹੀਂ, ਇੰਨਾ ਵੀ ਦਿਮਾਗ ਨਹੀਂ ਕੰਮ ਕਰਦਾ ਸੀ ਵੀ ਇਹ ਲੜ ਸਕੇ ਜਾਂ ਇਹ ਇਹ ਸਾਰਾ ਕੁਝ ਛੱਡ ਕੇ ਕੋਈ ਕੰਮ ਕਾਰ ਤੇ ਲੱਗ ਜਾਵੇ ਜਾਂ ਘਰੇ ਰਹਿ ਪਵੇ। ਤੇ ਜਿਵੇਂ ਤੁਸੀਂ ਦੇਖਿਆ, ਕੁਲਵਿੰਦਰ ਕੌਰ ਭੈਣ ਸਾਡੇ ਕੋਲੇ ਵੀਹ ਨੌ ਵੀਹ ਸੌ ਤੇਈ ਦੇ ਵਿੱਚ ਆਈ ਸੀ। ਸਾਡੇ ਕੋਲੇ ਕੁਲਵਿੰਦਰ ਕੌਰ ਭੈਣ ਨੂੰ ਛੱਡਣ ਵਾਸਤੇ ਜਦੋਂ ਆਏ ਵੀਰ, ਪਿੰਡ ਤਾਜੋਵਾਲ ਤੋਂ ਆਏ ਸੀਗੇ, ਜੋ ਕਿ ਅੱਜ ਮੌਜੂਦਾ ਸਰਪੰਚ ਨੇ ਜਸਪਾਲ ਸਿੰਘ ਜੀ ਉੱਥੋਂ ਦੇ। ਉਸ ਟਾਈਮ ਸਾਡੇ ਕੋਲੇ ਵੀਰੇ ਉਹਨਾਂ ਨੇ ਆ ਕੇ ਪਹੁੰਚ ਕੀਤੀ। ਫਿਰ ਲਖਵਿੰਦਰ ਸਿੰਘ ਸਾਨੂੰ ਪਰਸ਼ੋਤਮ ਸਿੰਘ ਜੀ ਆਏ ਸੀਗੇ, ਉਹ ਇਹਨਾਂ ਦੇ ਪਿੰਡ ਤੋਂ ਹੀ ਸੀਗੇ, ਸਰਹਾਲੇ ਤੋਂ, ਹਨਾ। ਤੇ ਫਿਰ ਜਗਸੀਰ ਸਿੰਘ ਜਸਵੀਰ ਸਿੰਘ ਜੀ ਆਏ ਸੀਗੇ ਤੇ ਉਹ ਭੁੰਗੇਰਨੀਆਂ ਪਿੰਡ ਤੋਂ ਆਏ ਸੀਗੇ। ਤੇ ਉਹਨਾਂ ਨੇ ਆ ਕੇ ਸਾਨੂੰ ਦੱਸਿਆ ਵੀ ਇਹ ਭੈਣ ਮੈਂਟਲੀ ਅਪਸੈਟ ਆ, ਆਪਦੇ ਪਿੰਡ ਤਾਜੋ ਵਾਲੀ ਸਹੁਰਿਆਂ ਵਾਲੇ ਪਾਸੇ ਘੁੰਮਦੀ ਹੈ, ਤਲਾਕ ਹੋ ਗਿਆ ਤੇ ਉਹਨਾਂ ਨੇ ਧੱਕੇ ਨਾਲ ਇੱਕ ਤਰਫਾ ਤਲਾਕ ਦਿੱਤਾ। ਇੱਕ ਬੇਟਾ ਵੀ ਇਹਦੇ ਅੱਠ ਸਾਲ ਦਾ, ਉਹਨੂੰ ਵੀ ਨਹੀਂ ਮਿਲਣ ਦਿੰਦੇ, ਨਾ ਇਹਨੂੰ ਘਰੇ ਵਾੜਦੇ ਆ ਤੇ ਨਾ ਇਹ ਪੇਕੀ ਜਾਂਦੀ ਹੈ। ਇਹਨੂੰ ਬਥੇਰਾ ਕਹਿੰਦੇ ਵੀ ਪੇਕੀ ਚਲੀ ਜਾ ਆਪਦੇ, ਉੱਥੇ ਵੀ ਨਹੀਂ ਜਾਂਦੀ। ਕਹਿੰਦੀ ਮੈਂ ਇੱਥੇ ਹੀ ਰਹਿਣਾ ਜਿੱਥੇ ਮੈਂ ਵਿਆਹ ਕੇ ਆਈ ਆ। ਉੱਥੇ ਜੰਜ ਘਰ ਦੇ ਬਾਹਰ ਸੌਂਦੀ ਸੀ ਭੈਣ। ਉੱਥੇ ਬੜਾ ਕੁਛ ਭੈਣ ਨੂੰ ਬਰਦਾਸ਼ਤ ਕਰਨਾ ਪਿਆ, ਬੜੀ ਭੈਣ ਦੇ ਨਾਲ ਉੱਥੇ ਜ਼ਿਆਦਤੀ ਵੀ ਹੁੰਦੀ ਰਹੀ, ਪਰ ਭੈਣ ਨੇ ਉਹ ਪਿੰਡ ਨਹੀਂ ਛੱਡਿਆ। ਤੇ ਘਰ ਵਾਲੇ ਨੇ ਬੜੀ ਚਲਾਕੀ ਦੇ ਨਾਲ ਕਹਿੰਦੇ ਇੱਕ ਤਰਫਾ ਅਪਲਾਈ ਕਰਤਾ ਤਲਾਕ, ਤੇ ਇਹ ਤਰੀਕ ਤੇ ਨਹੀਂ ਸੀ ਜਾਂਦੀ ਕਿਉਂਕਿ ਇਹ ਤਾਂ ਅਪਸੈਟ ਸੀ ਵਿਚਾਰੀ। ਤੇ ਉਹਨਾਂ ਨੂੰ ਦੋ ਚਾਰ ਤਰੀਕਾਂ ਪੈਣ ਤੋਂ ਬਾਅਦ ਤਲਾਕ ਮਿਲ ਗਿਆ ਤੇ ਉਹ ਆਪਦੇ ਘਰੇ ਆ, ਤੇ ਇਹ ਵਿਚਾਰੀ ਸੜਕਾਂ ਤੇ ਜ਼ਿੰਦਗੀ ਗੁਜ਼ਾਰਨ ਲਈ ਮਜਬੂਰ ਸੀਗੀ। ਤੇ ਫਿਰ ਵੀਹ ਸੌ ਤੇਈ ਦੇ ਵਿੱਚ ਇਹ ਭੈਣ ਸਾਡੇ ਕੋਲ ਆਈ ਤੇ ਇਹ ਭੈਣ ਨੂੰ ਪਹਿਲਾਂ ਤੁਸੀਂ ਇਹ ਵੀ ਦੇਖੋ ਸੇਵਾ ਕਰਦੇ ਆ। ਸਾਡੇ ਕੋਲੇ ਆ ਕੇ ਵੀ ਇਹ ਭੈਣ ਨੇ ਕਰੀਬ ਛੇ ਕੁ ਮਹੀਨੇ ਜ਼ਰੂਰ ਇਹ ਅਪਸੈਟ ਸੀਗੀ, ਬਾਹਲੀ ਸੋਝੀ ਨਹੀਂ ਸੀਗੀ। ਛੇ ਕੁ ਮਹੀਨਿਆਂ ਬਾਅਦ ਇਹ ਭੈਣ ਜਦੋਂ ਠੀਕ ਹੋਣ ਲੱਗ ਗਈ ਤੇ ਉਸ ਤੋਂ ਬਾਅਦ ਇਹ ਭੈਣ ਨੇ ਸੇਵਾ ਕਰਨੀ ਸ਼ੁਰੂ ਕਰਤੀ। ਭੈਣ ਸਾਡੇ ਕੋਲੇ ਜਿਹੜੇ ਡਿਸੇਬਲ ਬੱਚੇ ਆ ਉਹਨਾਂ ਦੀ ਸੰਭਾਲ ਕਰਦੀ ਆ। ਜਿਹੜੀ ਸਾਡੀ ਇੱਕ ਧੀ ਆ ਸੁਖਮਨ, ਤੇ ਉਹ ਬੱਚੀ ਮੰਦਬੁੱਧੀ ਆ, ਉਹਨੂੰ ਮਾਂ ਵਾਂਗ ਸਾਂਭਦੀ ਰਹੀ। ਉਸ ਤੋਂ ਬਾਅਦ ਸਾਡੇ ਕੋਲੇ ਪ੍ਰਭਜੋਤ, ਅਮਨਦੀਪ, ਗਗਨ ਤੇ ਉਹ ਚਾਰ ਬੱਚੀਆਂ ਹੋਰ ਆਈਆਂ ਜਿਹੜੀਆਂ ਡਿਸੇਬਲ ਆ। ਇੱਕ ਬੱਚੀ ਬਲਾਈਂਡ ਆ, ਬਾਕੀ ਤਿੰਨ ਬੱਚੀਆਂ ਬਿਲਕੁਲ ਹੀ ਡਿਸੇਬਲ ਆ। ਉਹਨਾਂ ਨੂੰ ਵੀ ਇਹ ਮਾਂ ਵਾਂਗ ਉਹਨਾਂ ਨੂੰ ਪਾਲਦੀ, ਨਿਭਾਉਂਦੀ, ਧਵਾਉਂਦੀ, ਸੇਵਾ ਕਰਦੀ ਤੇ ਉਹਨਾਂ ਦੀ ਸੰਭਾਲ ਕਰਦੀ ਸੀ ਇਹ ਭੈਣ, ਕਿਉਂਕਿ ਇਹਨੂੰ ਕਿਤੇ ਨਾ ਕਿਤੇ ਆਪਣਾ ਬੱਚਾ ਨਜ਼ਰ ਆਉਂਦਾ ਸੀ ਉਹਨਾਂ ਦੇ ਵਿੱਚ। ਅੱਜ ਇਹ ਭੈਣ ਆਪਣੇ ਘਰ ਚੱਲੀ ਆ। ਸਾਨੂੰ supneya da ghar 'ਚ ਇਸ ਭੈਣ ਦਾ ਬਹੁਤ ਸਹਾਰਾ ਸੀ, ਪਰ ਸਾਨੂੰ ਇਸ ਗੱਲ ਦੀ ਜ਼ਿਆਦਾ ਖੁਸ਼ੀ ਆ ਵੀ ਇਹ ਹੁਣ ਆਪਦੇ ਘਰ ਚੱਲੀ ਆ, ਆਪਦੇ ਪਰਿਵਾਰ ਦੇ ਵਿੱਚ ਚੱਲੀ ਆ। ਤੇ ਹੁਣ ਆ ਜਾਓ ਭੈਣੇ, ਮਿਲਾਈਏ ਤੈਨੂੰ। ਤੇ ਹੁਣ ਭੈਣੇ ਫਿਰ ਕਿਹਦੇ ਕੋਲੇ ਰਹੇਂਗੀ ਜਾ ਕੇ, ਕਿੱਥੇ ਰਹੇਂਗੀ?
ਜਾ ਕੇ ਉੱਥੇ ਰਹੂੰਗੀ, ਭਰਾ ਨੂੰ ਫੋਨ ਕਰ ਦੂੰਗੀ।
ਭਰਾ ਕੋਲੇ ਰਹਿਣਾ ਜਾ ਕੇ, ਹੈ ਨਾ?
ਹਾਂਜੀ।
ਠੀਕ ਹੈ ਭੈਣੇ। ਤੇ ਹੁਣ ਤੂੰ ਭੈਣੇ ਦਵਾਈ ਫਿਰ ਲੈਣ ਆਇਆ ਕਰੇਂਗੀ?
ਲੈ ਕੇ ਜਾਇਆ, ਲੈਣ ਆਇਆ ਕਰੂੰਗੀ।
ਹਾਂ, ਹਰ ਮਹੀਨੇ ਦਵਾਈ ਲੈਣ ਆਇਆ ਕਰਨਾ, ਪੱਕਾ ਪ੍ਰੋਮਿਸ?
ਹਾਂਜੀ। ਪੱਕਾ।
ਹਾਂ, ਦੇਖ ਨਾਲੇ ਬੱਚਿਆਂ ਨੂੰ ਮਿਲ ਜਾਇਆ ਕਰੀਂ ਆ ਕੇ ਸਾਰੀਆਂ ਨੂੰ, ਸੁਖਮਨ ਉਹਨਾਂ ਨੂੰ, ਤੇ ਨਾਲੇ ਦਵਾਈ ਲੈ ਜਾਇਆ ਕਰੀਂ, ਹਨਾ?
ਠੀਕ। ਠੀਕ।
ਇਹ ਕੌਣ ਆਇਆ?
ਆ ਫੁੱਫੜ ਜੀ ਆ, ਚਾਚਾ ਜੀ ਆ।
ਚਾਚਾ ਜੀ, ਮਿਲ ਫਿਰ ਪੁੱਤ, ਫੁੱਫੜ ਜੀ ਨੂੰ ਵੀ ਮਿਲ ਭਾਈ। ਤੇ ਧੰਨਵਾਦ ਆ ਇਹਨਾਂ ਦੇ ਫੁੱਫੜ ਜੀ ਦਾ। ਕੀ ਨਾਂ ਤੁਹਾਡਾ ਫੁੱਫੜ ਜੀ? ਪ੍ਰੇਮਦਾਸ ਜੀ। ਤੇ ਬਾਈ ਲਖਵਿੰਦਰ ਸਿੰਘ ਜੀ, ਮੋਹਨ ਸਿੰਘ ਜੀ ਦਾ। ਬਾਈ ਮੋਹਨ ਸਿੰਘ ਜੀ ਜਦੋਂ ਛੱਡਣ ਆਏ ਸੀ ਉਦੋਂ ਵੀ ਨਾਲ ਆਏ ਸੀਗੇ, ਕਿਉਂਕਿ ਉਸ ਟਾਈਮ ਵੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸੀ ਵੀ ਕਿਸੇ ਤਰੀਕੇ ਆਪਦੇ ਘਰੇ ਚਲੀ ਜਾਵੇ। ਸਹੁਰਿਆਂ ਨਾਲ ਵੀ ਬਹੁਤ ਗੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਉਹ ਮੰਨੇ ਹੀ ਨਹੀਂ। ਫਿਰ ਜਦੋਂ ਉਹਨਾਂ ਨੂੰ ਇੱਕ ਤਰਫਾ ਤਲਾਕ ਮਿਲ ਗਿਆ, ਫਿਰ ਤਾਂ ਉਹ ਬਿਲਕੁਲ ਹੀ ਉਹਨਾਂ ਨੇ ਜਵਾਬ ਦਿੱਤਾ ਵੀ ਸਾਡੀ ਇਹ ਕੁਛ ਨਹੀਂ ਲੱਗਦੀ ਹੁਣ। ਪਰ ਮੋਹਨ ਸਿੰਘ ਜੀ ਅੱਜ ਮੌਜੂਦਾ ਸਰਪੰਚ ਵੀ ਨੇ ਆਪਣੇ ਸਰਹਾਲੇ ਪਿੰਡ ਦੇ। ਤੇ ਜਿਹੜਾ ਬਾਈ ਛੱਡਣ ਆਇਆ ਸੀ ਉਸ ਟਾਈਮ ਤਾਜੋਵਾਲ ਤੋਂ, ਜਿਹੜਾ ਭੈਣ ਦੇ ਸਹੁਰੇ ਪਰਿਵਾਰ ਤੋਂ, ਉਹ ਵੀ ਬਾਈ ਅੱਜ ਮੌਜੂਦਾ ਸਰਪੰਚ ਹੈ ਜਸਪਾਲ ਸਿੰਘ ਤਾਜੋਵਾਲ ਪਿੰਡ ਦਾ। ਤੇ ਇਹ ਦੋਨਾਂ ਵੀਰਾਂ ਨੇ ਉਸ ਟਾਈਮ ਬਹੁਤ ਕੋਸ਼ਿਸ਼ ਕੀਤੀ ਸੀ, ਪਰ ਸਹੁਰੇ ਪਰਿਵਾਰ ਵੱਲੋਂ ਬਿਲਕੁਲ ਸਪੋਰਟ ਨਹੀਂ ਕੀਤੀ ਗਈ ਤੇ ਪੇਕੇ ਪਰਿਵਾਰ 'ਚ ਰਹਿਣਾ ਨਹੀਂ ਸੀ ਚਾਹੁੰਦੀ। ਇਹ ਬਿਲਕੁਲ ਹੀ ਕਹਿੰਦੀ ਸੀ ਵੀ ਮੈਂ ਰਹਿਣਾ ਤਾਂ ਉੱਥੇ ਹੀ ਰਹਿਣਾ ਬਸ, ਵੀ ਮੈਂ ਆਪਦਾ ਮੁੰਡਾ ਮੇਰਾ ਮੇਰਾ ਆਪਦਾ ਘਰ ਆ। ਤੇ ਇਸ ਚੀਜ਼ 'ਚ ਡਿਪਰੈਸ ਹੋ ਗਈ, ਬਾਹਲੀ ਜ਼ਿਆਦਾ ਡਿਪਰੈਸ਼ਨ ਚਲੇ ਗਈ ਭੈਣ। ਆਪਣੀ ਵੀ ਸੋਝੀ ਗਵਾ ਚੁੱਕੀ ਸੀ, ਸਿਰ 'ਚ ਜਟਾਵਾਂ ਵੱਜ ਗਈਆਂ ਸੀ, ਨਹਾਉਣ ਧੋਣਾ, ਆਪਣੇ ਆਪ ਨੂੰ ਸੰਭਾਲਣਾ। ਇਹਨੂੰ ਇਹ ਵੀ ਯਾਦ ਨਹੀਂ ਹੈਗਾ ਵੀ ਮੇਰੇ ਬੇਟੇ ਦੀ ਡੇਟ ਆਫ ਬਰਥ ਕੀ ਆ, ਕਿਉਂਕਿ ਭੁੱਲ ਗਈ ਭੈਣ। ਕਿਉਂਕਿ ਤਿੰਨ ਚਾਰ ਸਾਲ ਬਾਈ ਉਹ ਦੇਖ ਭੈਣ ਦੇ ਮਤਲਬ ਚੰਗੇ ਪਰਿਵਾਰ ਤੋਂ ਸੀਗੀ, ਇਹ ਚੰਗੇ ਪਰਿਵਾਰ 'ਚ ਵਿਆਹੀ ਹੋਈ ਸੀ ਔਰ ਪੜ੍ਹੀ ਲਿਖੀ ਸੀ, ਬੇਟਾ ਸੀ ਆਪਣੇ ਹਨਾ, ਰੱਬ ਨੇ ਸਭ ਕੁਝ ਦਿੱਤਾ ਸੀ। ਪਰ ਚਲੋ ਕਿਸੇ ਵਜ੍ਹਾ ਨਾਲ ਡਿਪਰੈਸ਼ਨ ਹੋ ਗਿਆ। ਥੋੜ੍ਹੀ ਡਿਪਰੈਸ਼ਨ ਹੋਣ ਤੋਂ ਬਾਅਦ ਇਹਨੇ ਆਪਣੇ ਹਸਬੈਂਡ ਦੇ ਉੱਪਰ ਥੋੜ੍ਹਾ ਡਾਊਟ ਕਰਨਾ ਸ਼ੁਰੂ ਕਰਤਾ ਵੀ ਉਹ ਸਕੂਲ ਦੇ ਵਿੱਚ ਕੰਮ ਕਰਦਾ ਸੀ ਨਾ, ਪੈਲਸ ਦੇ ਵਿੱਚ, ਤੇ ਉੱਥੇ ਜਾਂਦਾ ਸੀ। ਤੇ ਚਲੋ ਭੈਣ ਨੂੰ ਕਿਤੇ ਕਿਸੇ ਗੱਲ ਤੋਂ ਹੋ ਸਕਦਾ ਗਲਤਫਹਿਮੀ ਹੋਵੇ, ਹੋ ਸਕਦਾ ਕੋਈ ਗੱਲ ਹੋਵੇ ਛੋਟੀ ਮੋਟੀ, ਪਰ ਉਹ ਪਰਿਵਾਰ 'ਚ ਨਜਿੱਠੀ ਜਾ ਸਕਦੀ ਸੀ। ਬਸ ਉਹਨਾਂ ਨੇ ਉਸ ਗੱਲ ਨੂੰ ਸਮਝਣ ਦੀ ਬਜਾਏ, ਭੈਣ ਦੀ ਸਮੱਸਿਆ ਨੂੰ ਸਮਝਣ ਦੀ ਬਜਾਏ ਉਹਨਾਂ ਨੇ ਦੂਰੀ ਬਣਾਉਣੀ ਸ਼ੁਰੂ ਕਰਤੀ। ਉਹ ਦੂਰੀ ਇਹਨੂੰ ਹੋਰ ਜ਼ਿਆਦਾ ਅਪਸੈਟ ਕਰਨ ਲੱਗ ਗਈ। ਡਿਪਰੈਸ਼ਨ ਤਾਂ ਪਹਿਲਾਂ ਹੀ ਸੀਗੀ ਤੇ ਉਹ ਡਿਪਰੈਸ਼ਨ ਇੰਨਾ ਜ਼ਿਆਦਾ ਵੱਧ ਗਿਆ ਤਾਂ ਫਿਰ ਸੋਝੀ ਹੀ ਨਹੀਂ ਰਹੀ, ਪਤਾ ਹੀ ਨਹੀਂ ਲੱਗਿਆ ਮੈਂ ਕੀ ਕਰਨਾ ਕੀ ਕਹਿਣਾ। ਤੇ ਉਹ ਜਿਹੜੇ ਸੋਝੀ ਰੱਖਦੇ ਸੀ, ਜਿਨ੍ਹਾਂ ਨੂੰ ਸੋਝੀ ਸੀਗੀ, ਉਹਨਾਂ ਨੇ ਸੋਝੀ ਤੋਂ ਕੰਮ ਹੀ ਨਹੀਂ ਲਿਆ, ਤੇ ਜਿਹਨੂੰ ਸੋਝੀ ਨਹੀਂ ਸੀਗੀ ਉਹਨੂੰ ਫਿਰ ਦਰ ਦਰ ਦੀਆਂ ਠੋਕਰਾਂ ਖਾਣੀਆਂ ਪਈਆਂ, ਜੰਜ ਘਰ 'ਚ ਰਹਿਣਾ ਪਿਆ, ਸਕੂਲ ਦੀ ਗਰਾਊਂਡ 'ਚ ਪੈਣਾ ਪਿਆ, ਸੜਕਾਂ 'ਤੇ ਸੌਣਾ ਪਿਆ ਭੈਣ। ਤੇ ਧੰਨਵਾਦ ਆ ਅੱਜ ਇਹਨਾਂ ਦੇ ਚਾਚਾ ਜੀ ਤੇ ਅੱਜ ਇਹਨਾਂ ਦੇ ਫੁੱਫੜ ਜੀ ਇੱਥੋਂ ਸਾਡੇ ਕੋਲੋਂ ਲੈਣ ਆਏ ਨੇ। ਬਹੁਤ ਮਨ ਨੂੰ ਚੰਗਾ ਲੱਗਿਆ, ਕਿਉਂਕਿ ਕੁਲਵਿੰਦਰ ਭੈਣ ਬਹੁਤ ਕਹਿੰਦੀ ਰਹਿੰਦੀ ਸੀ ਵੀ ਵੀਰੇ ਮੈਂ ਜਾਣਾ ਘਰੇ, ਮੇਰੀ ਗੱਲ ਕਰਾ ਦਿਓ, ਮੈਨੂੰ ਭੇਜ ਦਿਓ, ਮੈਂ ਹੁਣ ਠੀਕ ਆ ਜਮਾਂ, ਮੈਂ ਘਰੇ, ਕਿਉਂਕਿ ਆਪਣਾ ਆਪਣਾ ਹੀ ਹੁੰਦਾ ਵਾ ਹਨਾ। ਨੋ ਡਾਊਟ ਇੱਥੇ ਸਾਡੇ ਬੱਚਿਆਂ ਦੀ ਵੀ ਬਹੁਤ ਸੋਹਣੀ ਕੇਅਰ ਕਰਦੀ ਹੈ ਭੈਣ। ਪੰਜ ਬੱਚੇ ਭੈਣ ਤੇ ਡਿਪੈਂਡੈਂਟ ਸੀਗੇ, ਪੰਜਾਂ ਬੱਚਿਆਂ ਨੂੰ ਨਵਾਉਣਾ ਧਵਾਉਣਾ, ਪ੍ਰਸ਼ਾਦਾ ਪਾਣੀ ਛਕਾਉਣਾ, ਲੀੜੇ ਕੱਪੜੇ ਬਦਲਾਉਣੇ, ਉਹਦਾ ਮੰਜਾ ਬਿਸਤਰਾ, ਸਾਰੀ ਜ਼ਿੰਮੇਵਾਰੀ ਕੁਲਵਿੰਦਰ ਭੈਣ ਦੀ ਸੀਗੀ। ਭਾਂਡਿਆਂ ਦੀ ਸੇਵਾ ਕਰਦੀ ਸੀ ਪਹਿਲਾਂ, ਉਹਦੇ ਤੋਂ ਮੈਂ ਲੜ ਕੇ ਹਟਾਇਆ ਇਹਨੂੰ। ਇਹਦੇ ਹੱਥ ਗਲ ਗਏ ਸੀ, ਹੱਥਾਂ ਦੇ ਵਿੱਚ ਇਨਫੈਕਸ਼ਨ ਹੋ ਗਈ ਸੀ ਉਂਗਲੀਆਂ ਦੇ ਵਿੱਚ ਇੱਥੇ, ਤੇ ਫਿਰ ਵੀ ਇਹ ਭਾਂਡੇ ਧੋਣੋਂ ਨਹੀਂ ਹਟਦੀ ਸੀ। ਡਾਕਟਰ ਨੇ ਕਿਹਾ ਸੀ ਵੀ ਸਾਬਣ ਹੱਥਾਂ ਨੂੰ ਨਹੀਂ ਲੱਗਣਾ ਚਾਹੀਦਾ, ਪਰ ਇਹ ਫਿਰ ਭਾਂਡੇ ਧੋਣ ਲੱਗ ਜਾਂਦੀ ਸੀ। ਇਹ ਕੰਮ ਪਿਆ ਵਾ ਮੂਹਰੇ, ਫਿਰ ਇਹ ਦੇਖ ਨਹੀਂ ਸਕਦੀ। ਜੇ ਗੰਦਗੀ ਪਈ ਆ ਮੂਹਰੇ, ਫਿਰ ਇਹਨੇ ਕੰਮ ਕਰਨ ਲੱਗ ਜਾਣਾ। ਜੇ ਕੱਪੜੇ ਕੋਈ ਧੋਣ ਵਾਲੇ ਪਏ ਨੇ, ਕੱਪੜੇ ਧੋਣ ਲੱਗ ਜਾਣਾ। ਜੇ ਭਾਂਡੇ ਧੋਣ ਵਾਲੇ ਪਏ ਨੇ, ਭਾਂਡੇ ਧੋਣ ਲੱਗ ਜਾਣਾ। ਜੇ ਕੋਈ ਕੂੜਾ ਪਿਆ, ਇਹਨੇ ਸਾਫ਼ ਸਫਾਈ ਝਾੜੂ ਲੱਗ ਜਾਣਾ ਕਰਨ। ਮਤਲਬ ਜੇ ਕੋਈ ਬੱਚੇ ਦੇ ਮੂੰਹ ਸਿਰ ਗੰਦਾ, ਕੱਪੜੇ ਗੰਦੇ ਆ ਜਾਂ ਵਾਲ ਖਿਲਰੇ ਹੋਏ ਨੇ, ਉਹਨਾਂ ਦਾ ਸਿਰ ਵਾਹੁਣ ਲੱਗ ਜਾਣਾ। ਮਤਲਬ ਐਸੀ ਸੇਵਾਦਾਰ ਇਹ ਭੈਣ ਜਿਹੜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਦੀ ਸੁਣੀ ਹੈ ਨਾ, ਆਹ ਦੋ ਸਾਲਾਂ ਦੇ ਵਿੱਚ ਹੀ, ਪਿਛਲੇ ਸਾਲ ਨਹੀਂ ਵੀਹ ਸੌ ਤੇਈ ਦੇ ਵਿੱਚ ਇਹ ਭੈਣ ਨੌਵੇਂ ਮਹੀਨੇ ਆਈ ਸੀ ਸਾਡੇ ਕੋਲੇ, ਤੇ ਅੱਜ ਵੀਹ ਸੌ ਪੱਚੀ ਦਾ ਆਪਣਾ ਸੱਤਵਾਂ ਮਹੀਨਾ ਚੱਲਦਾ, ਤੇ ਹੋਰ ਦੋ ਮਹੀਨਿਆਂ ਨੂੰ ਇਹਨੂੰ ਪੂਰੇ ਦੋ ਸਾਲ ਹੋਏ ਨੇ ਭੈਣ ਨੂੰ ਸਾਡੇ ਕੋਲੇ ਆਈ ਨੂੰ। ਤੇ ਇਹ ਦੋ ਸਾਲਾਂ ਦੇ ਵਿੱਚ ਵਿੱਚ ਹੀ ਭੈਣ ਠੀਕ ਹੋ ਕੇ, ਬਿਲਕੁਲ ਤੰਦਰੁਸਤ ਹੋ ਕੇ ਆਪਣੇ ਘਰ, ਆਪਣੇ ਪਰਿਵਾਰ 'ਚ ਵਾਪਸ ਚੱਲੀ ਆ। ਸਾਡੀ ਇਹਨਾਂ ਦੇ ਸਹੁਰੇ ਪਰਿਵਾਰ ਨੂੰ ਵੀ ਬੇਨਤੀ ਆ ਵੀ ਬਾਈ ਸਾਡਾ ਕੋਈ ਤੁਹਾਡੇ ਨਾਲ ਗੁੱਸਾ ਨਹੀਂ, ਸਾਡੀ ਕੋਈ ਤੁਹਾਡੇ ਨਾਲ ਨਾਰਾਜ਼ਗੀ ਨਹੀਂ ਹੈਗੀ, ਪਰ ਸਾਡੀ ਇੱਕ ਬੇਨਤੀ ਆ ਬਾਈ, ਤਲਾਕ ਹਸਬੈਂਡ ਵਾਈਫ ਦਾ ਹੋ ਗਿਆ, ਬੱਚੇ ਨਾਲ ਤਲਾਕ ਤਾਂ ਨਹੀਂ ਹੋ ਸਕਦਾ ਮਾਂ ਦਾ। ਔਰ ਜੇ ਇਹ ਮਾਂ ਚਾਹੇ ਬੱਚਾ ਵਾਪਸ ਲੈਣਾ, ਤੁਹਾਨੂੰ ਵੀ ਪਤਾ ਵੀ ਮਾਂ ਬੱਚਾ ਲੈ ਸਕਦੀ ਹੈ, ਪਰ ਜੇ ਤੁਸੀਂ ਥੋੜ੍ਹੀ ਜਿਹੀ ਇਨਸਾਨੀਅਤ ਦਿਖਾਵੋ, ਹੁਣ ਇਹ ਬਿਲਕੁਲ ਠੀਕ ਆ ਭੈਣ। ਦੇਖੋ ਦੁੱਖ ਤਕਲੀਫ ਕਿਸੇ ਤੇ ਵੀ ਆ ਸਕਦੀ ਆ ਬਾਈ, ਤੇਰੇ ਤੇ ਵੀ ਆ ਸਕਦੀ ਸੀ। ਜੇ ਇਹੀ ਸੇਮ ਪ੍ਰੋਬਲਮ 'ਚ ਤੁਸੀਂ ਚਲੇ ਜਾਂਦੇ ਤਾਂ ਫਿਰ ਤੁਹਾਨੂੰ ਇਹ ਛੱਡ ਕੇ ਚਲੇ ਜਾਂਦੀ ਉਸ ਹਾਲਤ 'ਚ, ਤਾਂ ਤੁਹਾਨੂੰ ਕਿਵੇਂ ਲੱਗਦਾ? ਤੇ ਜੇ ਅੱਜ ਇਹ ਡਿਪਰੈਸ਼ਨ ਚਲੇ ਗਈ, ਚਲੋ ਠੀਕ ਆ, ਉਸ ਟਾਈਮ ਤੁਸੀਂ ਨਹੀਂ ਸੰਭਲ ਪਾਏ, ਨਹੀਂ ਦੇਖ ਪਾਏ, ਨਹੀਂ ਸਮਝਾ ਪਾਏ, ਪਰ ਹੁਣ ਬਿਲਕੁਲ ਠੀਕ ਆ।
ਬਾਈ ਬਣ ਕੇ ਥੋੜਾ ਪਿੱਛੇ ਮੁੜੋ, ਕਿਉਂਕਿ ਉਸ ਬੱਚੇ ਨੂੰ ਮਾਂ ਦੀ ਵੀ ਲੋੜ ਆ, ਪਰ ਇਸ ਭੈਣ ਨੂੰ ਵੀ ਬੱਚੇ ਦੀ ਲੋੜ ਆ, ਪਰਿਵਾਰ ਦੀ ਲੋੜ ਆ। ਕਿੰਨਾ ਕੁ ਟਾਈਮ ਇਹ ਆਪਣੇ ਪੇਕੇ ਪਿੰਡ ਵੀ ਕੱਟੂਗੀ, ਆਪਦੇ ਭਰਾ ਭਰਜਾਈਆਂ ਦੇ ਸਿਰ ਤੇ ਕਿੱਥੇ ਰਹੂਗੀ ਇਹ? ਤੇ ਜੇ ਬਾਈ ਤੂੰ ਥੋੜੀ ਸਮਝਦਾਰੀ ਦਿਖਾਵੇਂ, ਤੂੰ ਇਹਨੂੰ ਵਿਆਹ ਕੇ ਲਿਆਇਆ ਸੀ, ਇਹਨੂੰ ਸਿਹਰਿਆਂ ਨਾਲ ਜਾ ਕੇ ਉੱਥੇ ਲਾਵਾਂ ਲੈ ਕੇ ਨਾਲ ਬਰਾਤ ਲੈ ਕੇ ਗਿਆ ਸੀ, ਤੇ ਇਸ ਡਿਊਟੀ ਨੂੰ ਨਿਭਾ ਯਾਰ ਬਾਈ, ਇਹ ਸਾਡੀ ਤੈਨੂੰ ਬੇਨਤੀ ਆ। ਹਾਂ, ਇਸ ਇਸ ਗੱਲ ਦੀ ਅਸੀਂ ਜ਼ਿੰਮੇਵਾਰੀ ਲੈਂਦੇ ਆ ਵੀ ਇਹ ਭੈਣ ਕਿਸੇ ਗੱਲੋਂ ਹੁਣ ਸਮੱਸਿਆ ਨਹੀਂ ਹੈਗੀ, ਕੋਈ ਦਿਮਾਗੀ ਸਮੱਸਿਆ, ਬਿਲਕੁਲ ਠੀਕ ਆ, ਬਿਲਕੁਲ ਨਾਰਮਲ ਆ ਇਹ। ਬਸ ਇਹਨੂੰ ਥੋੜ੍ਹੀ ਜਿਹੀ ਸਪੋਰਟ ਦੀ ਲੋੜ ਆ, ਥੋੜ੍ਹੇ ਜਿਹੇ ਸਾਥ ਦੀ ਲੋੜ ਆ ਤੁਹਾਡੇ ਦੀ ਸਾਰਿਆਂ ਦੀ। ਜਿੱਥੇ ਬਾਈ ਹੁਣਾਂ ਨੇ ਸਪੋਰਟ ਕੀਤੀ ਆ, ਸਾਥ, ਤਾਂ ਇਹਨਾਂ ਦਾ ਧੰਨਵਾਦ ਆ, ਤੇ ਉੱਥੇ ਤੁਹਾਡਾ ਵੀ ਧੰਨਵਾਦ ਕਰਾਂਗੇ ਅਸੀਂ ਵੀ ਜੇ ਤੂੰ ਆਪਣੀ ਡਿਊਟੀ ਨਿਭਾਏਂਗਾ ਜ਼ਿੰਮੇਵਾਰੀ। ਕੁਲਵਿੰਦਰ ਭੈਣੇ, ਜਾਣਾ ਚਾਹੁੰਦੀ ਆ ਆਪਦੇ ਸਹੁਰੀ ਉਹਦੇ ਮੁੰਡੇ ਕੋਲੇ, ਆਪਦੇ ਕੋਲੇ?
ਹਾਂਜੀ। ਹਾਂਜੀ।
ਕੁਲਵਿੰਦਰ ਭੈਣੇ, ਫਿਰ ਜਿਉਂਦੀ ਵਸਦੀ ਰਹੇ ਮੇਰੀ ਭੈਣ, waheguru ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ ਮੇਰੀ ਭੈਣ ਨੂੰ। ਤੇ ਇਹ ਸਾਡੇ ਵੱਲੋਂ ਸੰਧਾਰਾ ਵਾ ਤੀਆਂ ਦਾ ਤੈਨੂੰ।
ਨਹੀਂ, ਕੁਛ ਨਹੀਂ ਲੈਣਾ, ਮੈਨੂੰ ਇਹੀ ਬਹੁਤ ਆ, ਧੰਨਵਾਦ, ਤੁਸੀਂ ਛੇਤੀ ਦੇ।
ਓਏ ਆਹ ਦੇਖ, ਆਹ ਪੰਜ ਸੌ ਰੁਪਏ ਤੀਆਂ ਵਾ, ਤੀਆਂ ਤੀਆਂ ਲੈ ਲੈ ਮੇਰੀ ਭੈਣ, ਸ਼ਗਨ ਭੈਣਾਂ ਨੂੰ, ਭੈਣਾਂ ਨੂੰ ਦੇਈ ਜਾਂਦਾ ਸ਼ਗਨ ਆ ਮੇਰੀ।
ਨਹੀਂ ਨਹੀਂ, ਮੈਂ ਲੈਣਾ ਵੈਸੇ ਇੰਨਾ ਹੀ ਬਹੁਤ ਆ ਤੁਸੀਂ ਮੈਨੂੰ।
ਜਿਉਂਦੀ ਵਸਦੀ ਰਹੇ, ਮਹਾਰਾਜ ਤੈਨੂੰ ਤੰਦਰੁਸਤੀਆਂ ਬਖਸ਼ੇ। ਤੂੰ ਆਪਣੇ ਘਰ ਚੱਲੀ ਆਂ, ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। Waheguru ਜੀ ਕਾ ਖਾਲਸਾ, waheguru ਜੀ ਕੀ
ਵਾਹਿ।
ਅੱਛਾ ਸਰ, ਅਸੀਂ supneya da ghar ਦੇ ਬਹੁਤ ਅਤੀ ਧੰਨਵਾਦੀ ਹਾਂ ਔਰ ਖਾਸ ਕਰ ਬਾਈ ਗੁਰਪ੍ਰੀਤ ਸਿੰਘ ਦੇ ਬਹੁਤ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੀ ਇੰਨੀ ਮੁਸੀਬਤ ਦੇ ਵਿੱਚ ਸਾਡੇ ਪਰਿਵਾਰ ਦੀ ਔਰ ਸਾਡੇ ਪਿੰਡ ਦੀ ਔਰ ਬੇਟੀ ਦੀ ਸੁਰੱਖਿਆ ਕੀਤੀ।
ਫਤਿਹ।
ਪਹਿਲੀ ਵਾਰ ਦੇਖਿਆ ਕਿ ਜੋ ਬਾਈ ਗੁਰਪ੍ਰੀਤ ਸਿੰਘ ਦਾ ਨੇਚਰ ਆ, ਜੋ ਇਹਨਾਂ ਦਾ ਡਿਊਟੀ ਜਿਸ ਤਰੀਕੇ ਨਾਲ ਕਰਦੇ ਆ, ਇਹ ਸ਼ਾਇਦ ਹੀ ਕੋਈ ਇਨਸਾਨ ਹੋਣ। ਔਰ ਲੜਕੀ ਕੁਲਵਿੰਦਰ ਕੌਰ ਦੇ ਮਾਤਾ ਪਿਤਾ ਇਸ ਟਾਈਮ ਸੰਸਾਰ ਤੇ ਹੈ ਨਹੀਂ, ਕਿਉਂਕਿ ਸਮਾਜ ਤੌਰ ਤੇ, ਪਰਿਵਾਰ ਤੌਰ ਤੇ ਮੇਰੇ ਵੱਡੇ ਭਾਈ ਸੀਗੇ ਔਰ ਮੇਰੀ ਭਰਜਾਈ ਸੀ ਔਰ ਤੋਂ ਮੈਂ ਛੋਟਾ ਸੀਗਾ। ਔਰ ਜਦੋਂ ਮੈਂ ਮੋਟੀ ਗੱਲ ਕਰਾਂ ਕਿ ਜਦੋਂ ਬੇਟੀ ਦਾ ਪਰਿਵਾਰ 'ਚ ਡਿਸਪਿਊਟ ਹੋਇਆ, ਸਿਰਫ ਸਰ ਮੈਂ ਲਾਸਟ ਗੱਲ ਇਹ ਕਰੂੰਗਾ ਕਿ ਮਾਂ ਪਿਓ ਨੇ, ਸੌਰੀ, ਸਹੁਰਾ ਪਰਿਵਾਰ ਨੇ ਆਪਣੀ ਸਹੀ ਡਿਊਟੀ ਨਿਭਾਉਣ ਦੀ ਬਜਾਏ ਜੋ ਕਿ ਡਿਊਟੀ ਨਿਭਾਉਣੀ ਸੀਗੀ, ਇਹ ਸੁਪਨੇ ਦੇ ਘਰ ਨੇ ਡਿਊਟੀ ਨਿਭਾਈ, ਉਹ ਕੰਮ ਕੀਤਾ ਜਿਹੜੀ ਕਿ ਕਹਿਣ ਦਾ ਮਤਲਬ ਦਵਾਈ ਦੀ ਲੋੜ ਸੀ, ਇਹਨੂੰ ਸਹੀ ਅਵਸਥਾ ਲਿਆਉਣ ਦੀ ਲੋੜ ਸੀ। ਫਿਰ ਦੁਬਾਰਾ ਬਹੁਤ ਧੰਨ- ਅਸੀਂ ਧੰਨਵਾਦੀ ਹਾਂ ਕਿ ਅਸੀਂ ਇਹ ਦੇਣ ਨਹੀਂ ਦੇ ਸਕਦੇ ਜੋ ਮਨੁੱਖਤਾ ਦੀ ਸੇਵਾ ਨੇ ਇਸ ਕੁੜੀ ਦੀ ਜ਼ਿੰਦਗੀ ਬਚਾਈ।
ਉਹ waheguru ਕਰਾਉਣ ਵਾਲੇ ਨੇ ਜੀ ਸੱਚੇ ਪਾਤਸ਼ਾਹ। ਬਹੁਤ ਬਹੁਤ ਧੰਨਵਾਦ ਜੀ।
ਔਰ ਹੁਣ ਅਸੀਂ ਆਪਣੇ ਸਹੀ ਸਲਾਮਤ ਸੁਪਨੇ ਦੇ ਘਰ ਤੋਂ ਬੇਟੀ ਨੂੰ ਆਪਣੇ ਨਾਲ ਲੈ ਕੇ ਜਾ ਰਹੇ ਹਾਂ ਔਰ ਅਸੀਂ ਬੜੇ ਖੁਸ਼ ਹਾਂ, ਅਸੀਂ ਬਹੁਤ ਧੰਨਵਾਦੀ ਹਾਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਜਿਵੇਂ।